ਤਨ ਗੁਰ ਸੇਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹਿ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਲੋਰ ਅਰਸੋਂ ਹਉ ਕੁਰ ਸੋਹ ਝਟੀਆਂ ਉਧ ਡਿੱਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸੁ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣਾ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸੁ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇ ਸਾਹੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਯਤਸਰੀ ਮਹੱਲਾ ਚੌਥਾਲ ਘਰ ਪਹਿਲਾ ਚੌਪਦੇ ਇੱਕ ਸਤ ਗੌਰ ਪ੍ਰਸਾਦੇ ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮਤ ਜਨਮ ਜਨਮ ਕੀ ਕਲ ਵਿਖ ਦੁਖ ਉਤਰੀ ਗੋਰੇ ਨਾਮ ਦੀਓ ਰੇ ਨੱਥਾ ਮੇ नाम हारे बसे गोरे हाथों तर मेरा माथा जन्म जन्म के किल बेखा दो ਕਿ ਉਤਾਰੇ ਗੋਰੇ ਨਾਮ ਦੀਓ ਰੇਨ ਲੱਤ ਮੇਰੇ ਮਾਨ ਪਾਜ ਰਾਮ ਨਾਮ ਸਾਬੇ ਅਰ ਗੋਰੇ ਪੂਰ ਹਾਰੇ ਨਾਮ ਦਿਰੜਾਇਆ ਬੇਨਾਵਾ ਜੀਵਨ ਬਿਰਥਾ ਰਹਾਉ ਬੇਨ ਗੋਰ ਮੂਡ ਪਾਏ ਹ ਮਨ ਮੁਖ ਤੇ ਮੋਹ ਮਾਇਆ ਨਿਤ ਫੱਥਾ ਸਾਤ ਉਚਰਣ ਨਾ ਸੇਵੇ ਕਬੋ ਤੇਨ ਸਭ ਜਨਮ ਅਕਾਥ ਜਿਨ ਸਾਧੂ ਚਰਣ ਸਾਥ ਅੰਗ ਸੇਵੇ ਤਿੰਨ ਸਫਲੋ ਜਨਮ ਸਨਾਥਾ ਮੋਕਾ ਸੁਦਾਰਸ਼ਨ ਕੋ ਹਾਰੇ ਦਇਆ ਤਾਰੇ ਜਗ ਮਾਥਾ ਹਮ ਅੰਦਲੇ ਗਿਆ ਨਹੀਂ ਨ ਅਗਿਆਨੀ ਕਿਉਂ चल है मार गे पंथ हम अंदुलेक गुर अंचल दीजॉ जान नान चल है मिलंथ हम अंद ज्नहीन अॻानी क्यों चाल है मारगे पंथ हम अंदुले कंचल दीजा ਜਾਨ ਨਾਨਕ ਤੇ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੇ ਇਕ ਓੰਕਾਰ ਸਤ ਗੁਰ ਪ੍ਰਸਾਦਿ ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਤਾ